ਸਵਾਗਤ ਕਰਦੇ ਹਾਂ ਜੀ ਫਿਰ ਤੁਹਾਡਾ ਇੱਕ ਨਵੇਂ ਬਲੌਗ ਦੇ ਵਿੱਚ, ਨਵੀਂ ਵੀਡੀਓ, ਨਵੇਂ ਸਫ਼ਰ ਦੀ ਸ਼ੁਰੂਆਤ ਦੇ ਵਿੱਚ। ਤੇ ਆਪਾਂ ਅੱਜ ਕਰਨਾ ਸੀ ਨਵੇਂ ਸਫ਼ਰ ਦੀ ਸ਼ੁਰੂਆਤ, ਨਵੇਂ ਬਲੌਗਿੰਗ ਦੀ ਸ਼ੁਰੂਆਤ। ਤੇ ਅੱਜ ਹੋ ਗਿਆ ਜੀ ਮੌਸਮ ਠੰਡਾ, ਬਾਰਿਸ਼ ਰਾਤ ਦੀ ਤਕਰੀਬਨ ਹੋਣ ਲੱਗੀ ਪਈ ਹੈ, ਹੁਣ ਫਿਰ ਬਾਰਿਸ਼ ਸਟਾਰਟ ਹੋ ਗਈ। ਤੇ ਆਪਾਂ ਖਾਣਾ ਵਗੈਰਾ ਖਾ ਕੇ ਆਪਾਂ ਹੋ ਗਏ ਸੀ ਤਿਆਰ ਤੇ ਜਾਣ ਵਾਸਤੇ। ਤਕਰੀਬਨ ਹੋ ਗਈ ਹੁਣ ਬਾਰਿਸ਼ ਸਟਾਰਟ। ਤੇ ਹੁਣ ਜਿੰਨਾ ਚਿਰ ਵੇਟ ਹੁੰਦੀ ਹੈ, ਬਾਰਿਸ਼ ਨਹੀਂ ਰੁਕਦੀ, ਓਨਾ ਚਿਰ ਆਪਾਂ ਰਹਾਂਗੇ ਘਰ। ਫਿਰ ਉਸ ਤੋਂ ਬਾਅਦ ਦੇਖਦੇ ਹਾਂ ਅੱਜ ਦਾ ਸਫ਼ਰ ਕਿਸ ਤਰ੍ਹਾਂ ਲੰਘਦਾ, ਕਿੱਧਰ ਜਾਣਾ, ਕਿੱਧਰ ਨਹੀਂ ਜਾਣਾ। ਮੌਸਮ ਦੇ ਹਿਸਾਬ ਨਾਲ ਆਪਾਂ ਅਗਲੇ ਦਾ ਅੱਜ ਦਾ ਰੂਟ ਜਾਂ ਪਲਾਨ ਹੈ ਉਹ ਬਣਾਵਾਂਗੇ। ਫਿਲਹਾਲ ਇਸ ਟਾਈਮ ਆਪਾਂ ਘਰ ਦੇ ਹਾਂ, ਘਰ ਹੀ ਹਾਂ ਜੀ। ਤੇ ਬਾਕੀ ਦੇਖਦੇ ਹਾਂ, ਇਸ ਨੂੰ ਮੌਸਮ ਬਹੁਤ ਹੀ ਜ਼ਿਆਦਾ ਖਰਾਬ ਹੋਇਆ ਪਿਆ, ਰਾਤ ਦੀ ਤਕਰੀਬਨ ਹੋਈ ਪਈ ਬਾਰਿਸ਼ ਸਟਾਰਟ। ਤੇ ਅੱਜ ਦੇ ਸਫ਼ਰ ਸ਼ੁਰੂਆਤ ਕਰਨ ਤੋਂ ਪਹਿਲਾਂ ਸਾਨੂੰ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਵਾਲਾ ਬਟਨ ਦੱਬ ਦਿਓ ਤਾਂ ਤੁਹਾਨੂੰ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਪਹਿਲਾਂ ਮਿਲਦਾ ਰਹੇ। ਕਿਉਂਕਿ ਆਪਾਂ ਹੁਣ ਕਰਾਂਗੇ ਆਪਣੇ ਨਵੇਂ ਸਫ਼ਰ ਦੀ ਸਟਾਰਟਿੰਗ, ਨਵੀਂ ਜਰਨੀ, ਨਵੀਂ ਸਟਾਰਟਿੰਗ, ਨਵੀਂ ਨਵੀਂ ਜਗ੍ਹਾਵਾਂ 'ਤੇ ਤੁਹਾਨੂੰ ਦਿਖਾਉਂਦੇ ਰਹਾਂਗੇ। ਜਿਸ ਤਰ੍ਹਾਂ ਆਪਣਾ ਸਫ਼ਰ ਪਹਿਲਾਂ ਚੱਲਿਆ ਸੀ, ਉਸੇ ਤਰ੍ਹਾਂ ਹੀ ਨਵਾਂ ਸਫ਼ਰ ਆਪਾਂ ਕਰਾਂਗੇ ਹੁਣ ਸਟਾਰਟ। ਤੇ ਫਿਲਹਾਲ ਆਪਣੇ ਚੈਨਲ 'ਤੇ ਬਣੇ ਰਹੋ ਤੇ ਕਰਦੇ ਹਾਂ ਜੀ ਆਪਣੇ ਅੱਜ ਦੇ ਆਪਣੇ ਸਫ਼ਰ ਦੀ ਸਟਾਰਟਿੰਗ। ਸਰੋਂ ਦੇ ਤੇਲ ਨਾਲ ਤਾਂ ਨਹੀਂ ਚੜ੍ਹਨਾ ਇਹ,
ਕਿਉਂ?
ਉਹ ਤਾਂ ਮਗਰ ਵਾਹ ਜੀ, ਇਹ ਮਿਸਤਰੀ ਸਾਡਾ ਬਹੁਤ ਤਕੜਾ ਮੰਨਿਆ ਹੋਇਆ ਮਿਸਤਰੀ ਹੈ। ਹੈਂ ਕਿਉਂ
ਤੂੰ ਕੇਰਾਂ ਚੜਨ ਦੀ ਗੱਲ ਕਰ, ਤੂੰ ਤਾਂ ਕੇਰਾਂ ਚੜਨ ਦੀ ਗੱਲ ਕਰ, ਚਾਹੇ 20 ਵਾਰੀ ਜਾਊਗਾ।
ਹੈਂ ਨਾ ਕੀ ਨਹੀਂ ਵਾਧੂ ਹੈ। ਇਹਨੂੰ ਸਿਰੇ ਤੇ ਲਾ ਦੇ ਹੁਣ ਇੱਥੇ ਕਿ ਫਿਰ ਛੋਟਾ ਰਹਿ ਜਾਂਦਾ।
ਸਿਰੇ ਤੇ ਇਧਰੋਂ ਖਾਲੀ ਪਈ।
ਠੀਕ ਹੈ ਜੀ, ਠੀਕ ਹੈ। ਤੇ ਉਹ ਲਿਆ ਉਹ ਦੂਜਾ ਦੇ ਕਿੱਥੇ ਆ ਉਹ ਕਿੱਲੀਆਂ ਜਿਹੀਆਂ ਦੇ ਉਹ।
ਉਧਰ।
ਨਾ ਤੇਰਾ ਤਾਂ ਕਹਿੰਦਾ ਮੇਰਾ ਹੱਥ ਦੁਖਦਾ ਉਹ, ਤੂੰ ਤਾਂ ਕਹਿੰਦਾ ਮੇਰਾ ਹੱਥ ਦੁਖਦਾ ਹੈ।
ਫਿਰ ਮੈਂ ਕੀ ਕਰਾਂ? ਮੈਂ ਕੀ ਕਰਾਂ?
ਆ ਫੜੀ ਖੜਿਆ ਨੂੰ ਲੋੜ ਨਹੀਂ ਮੰਨਦਾ। ਨਰਮ ਨਹੀਂ ਨਾ। ਆਹੋ ਆ ਲਿਆਂਦੇ ਨੇ ਜੀ ਮੋਟਰਸਾਈਕਲ ਵਾਸਤੇ। ਆ ਝਾੜ ਦੇ ਦਿੱਤੇ ਹੋਏ ਬ੍ਰੇਕਾਂ ਤੇ,
ਬ੍ਰੇਕਾਂ।
ਬ੍ਰੇਕਾਂ ਵਾਲੀ ਇਹ।
ਬ੍ਰੇਕਾਂ।
ਤੇ ਉਹ ਕਰਦੇ ਕਹੋ ਕਿੱਥੇ ਨਾ, ਇਹ ਦੂਜੇ ਮੋਟਰਸਾਈਕਲ ਦਾ ਕੱਢ ਦੇ ਬਾਹਰ ਇੱਕ।
ਆ ਗਈ।
ਤੇ ਆ ਕਰਦਾਂਗੇ ਆਪਾਂ ਉਰੇ। ਲਓ ਜੀ, ਆਪਣਾ ਮੋਟਰਸਾਈਕਲ ਕਰਤਾ ਤਿਆਰ, ਡੈਕੋਰੇਸ਼ਨ ਦਾ ਫੁੱਲ ਹੋ ਗਿਆ ਕੰਮ। ਤੇ ਇੱਧਰ ਬ੍ਰੇਕ ਪੈਡਲ ਤੇ ਰਬੜ ਚਾੜਤੀ ਮੁੰਡੇ ਨੇ, ਕਰਾਤੀ ਬੱਲੇ ਬੱਲੇ।
ਇੱਥੇ ਕਵਰ ਚਾੜ੍ਹਤੇ ਤੇ ਸ਼ੀਸ਼ਾ ਆਪਣੇ ਖੋਲਤਾ ਸੀਗਾ ਤੇ ਇਹਦੇ ਚਾਰ ਤਾਂ ਨਟ ਨਿਆ। ਤੇ ਆ ਮੁੰਡਾ ਅੱਜ ਵਿਹਲਾ ਰਹਿ ਗਿਆ ਘਰੇ, ਕਹਿੰਦਾ ਮੇਰਾ ਹੱਥ ਦੁਖਦਾ ਤੇ ਕਹਿੰਦਾ ਟੋਹਾਣੇ ਦਵਾਈ ਦਵਾ ਕੇ ਲੈ ਕੇ ਆਓ। ਹੈਂ ਨਹੀਂ ਹੈ, ਬਹਾਨਾ ਮਾਰ ਕੇ ਘਰੇ ਰਹਿ ਗਿਆ। ਵੈਸੇ ਕਿ ਦੁਖਦਾ ਦੱਸਦਾ ਤਾਂ ਕੁਛ ਨਹੀਂ ਗਿਆ। ਅੱਜ ਦਾ ਟੈਸਟ ਸੀ ਸਕੂਲ 'ਚ, ਉਸ ਤੋਂ ਟਲਦਾ ਸਕੂਲ 'ਚ ਰਹਿ ਗਿਆ ਇਹ। ਜਿਵੇਂ ਤੁਹਾਨੂੰ ਮੈਂ ਪਹਿਲਾਂ ਦੱਸਿਆ ਸੀ ਕਿ ਮੌਸਮ ਅੱਜ ਹੋ ਗਿਆ ਖਰਾਬ, ਸਵੇਰ ਦੇ ਹੀ ਬਾਰਿਸ਼ ਆਪਣੀ ਹੋਣ ਲੱਗੀ ਪਈ ਹੈ ਤਕਰੀਬਨ। ਹੁਣ ਫਿਰ ਬਾਰਿਸ਼ ਫਿਰ ਤੋਂ ਸਟਾਰਟ ਹੋ ਗਈ ਤੇ ਆਪਾਂ ਤਿਆਰ ਸੀਗੇ ਜਾਣ ਵਾਸਤੇ, ਨਵੇਂ ਸਫ਼ਰ ਦੀ ਸਟਾਰਟਿੰਗ ਕਰਨ ਵਾਸਤੇ, ਤੇ ਬਾਰਿਸ਼ ਹੋ ਗਈ ਸਟਾਰਟ ਇਸ ਟਾਈਮ, ਕਾਫੀ ਟਾਈਮ ਹੋ ਗਿਆ ਤੇ ਘਰ ਹੀ ਆ। ਬਾਕੀ ਦੇਖਦੇ ਹਾਂ ਅੱਜ ਦਾ ਸਫ਼ਰ, ਜੇ ਤਾਂ ਮੌਸਮ ਸਾਫ਼ ਹੋਇਆ ਤਾਂ ਆਪਾਂ ਨਵੇਂ ਸਫ਼ਰ ਦੀ ਸ਼ੁਰੂਆਤ ਕਰ ਦਾਂਗੇ, ਨਹੀਂ ਬਲੌਗਿੰਗ ਹੈ ਜਿਵੇਂ ਆਪਣੇ ਪਰਸਨਲ ਬਲੌਗ ਆਉਂਦਾ ਉਸ ਤਰ੍ਹਾਂ ਹੀ ਥੋੜ੍ਹਾ ਇਹ ਬਲੌਗ ਆਊਗਾ। ਹਾਂਜੀ ਦੋਸਤੋ, ਕੀ ਹਾਲ ਚਾਲ ਹੈ? ਸਵਾਗਤ ਕਰਦੇ ਹਾਂ ਫਿਰ ਤੁਹਾਡਾ ਬਲੌਗ ਵਿੱਚ। ਨਵੇਂ ਬਲੌਗ ਨਹੀਂ, ਉਸੇ ਬਲੌਗ ਨੂੰ ਕਰਦੇ ਹਾਂ ਕੰਟੀਨਿਊ, ਕਿਉਂਕਿ ਕੱਲ੍ਹ ਜਿਹੜਾ ਇਹ ਬਲੌਗ ਸੀਗਾ ਬਾਰਿਸ਼ ਬਹੁਤ ਜ਼ਿਆਦਾ ਕੱਲ੍ਹ ਹੋਈ, ਕਿਸੇ ਪਾਸੇ ਆਪਾਂ ਤੋਂ ਜਾ ਨਹੀਂ ਹੋਇਆ, ਸੋ ਬਲੌਗ ਨੂੰ ਆਪਾਂ ਨੂੰ ਰੋਕਣਾ ਪਿਆ ਸੀ ਤੇ ਅੱਜ ਉਸੇ ਬਲੌਗ ਨੂੰ ਹੀ ਕੰਟੀਨਿਊ ਕਰ ਰਹੇ ਹਾਂ। ਤੇ ਅੱਜ ਦੇ ਸਫ਼ਰ ਆਪਾਂ ਕਰਾਂਗੇ ਸਟਾਰਟ ਸ਼ਹਿਰ ਪਾਤੜਾਂ। ਉੱਥੇ ਆਪਾਂ ਤੁਹਾਨੂੰ ਅੱਜ ਦਾ ਬਲੌਗ ਇਸ ਸਫ਼ਰ ਵਿੱਚ ਤੁਹਾਨੂੰ ਦਿਖਾਵਾਂਗੇ ਜੀ Gurudawra sahib ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਨਾਲ ਸੰਬੰਧਿਤ ਹੈ ਤੇ ਇੱਕ ਉੱਥੇ ਦੀ ਜਿਹੜੀ ਕਾਰ ਮਾਰਕੀਟ ਹੈ ਬਹੁਤ ਜ਼ਿਆਦਾ ਮਸ਼ਹੂਰ ਹੈ, ਤੁਹਾਨੂੰ ਕਾਰ ਮਾਰਕੀਟ ਵੀ ਦਿਖਾਵਾਂਗੇ। ਤੇ ਫਿਲਹਾਲ ਤੇ ਆਪਣਾ ਜਿਸ ਸਫ਼ਰ ਨੂੰ ਆਪਾਂ ਸਟਾਰਟ ਕਰਦੇ ਹਾਂ। ਇਸ ਟਾਈਮ ਆਪਾਂ ਪਹੁੰਚ ਚੁੱਕੇ ਹਾਂ ਜੀ ਪਾਤੜਾਂ, ਜੋ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਪਵਿੱਤਰ ਸਥਾਨ ਬਣਿਆ ਹੋਇਆ ਜੀ ਸ਼ਹਿਰ ਪਾਤੜਾਂ ਦੇ ਵਿੱਚ। ਤੇ ਆਓ ਚੱਲ ਕੇ ਕਰਦੇ ਹਾਂ ਆਪਾਂ Gurudawra sahib ਦੇ ਦਰਸ਼ਨ ਤੇ ਬਾਕੀ ਤੁਹਾਨੂੰ ਇਹਦੇ ਇਤਿਹਾਸ ਬਾਰੇ ਜੋੜਦੇ ਹਾਂ, ਕੀ Gurughar ਦਾ ਇਤਿਹਾਸ ਹੈ, ਕੀ ਕਿਸ ਟਾਈਮ Gurudawra sahib ਕਿਸ ਤਰ੍ਹਾਂ ਇਹ ਹੋਂਦ ਵਿੱਚ ਆਇਆ, ਤੇ ਆਪਾਂ ਸਾਰੇ ਇਤਿਹਾਸ ਤੁਹਾਨੂੰ ਇਸ ਬਲੌਗ ਵਿੱਚ ਦੱਸਾਂਗੇ। ਫਿਲਹਾਲ ਆਪਾਂ Gurudawra sahib ਦੀ ਮੇਨ ਡਿਊਟੀ ਰਾਹੀਂ ਪਾਰਕਿੰਗ ਦੇ ਵਿੱਚ ਖੜ੍ਹੇ ਹਾਂ ਜੀ। ਤੇ ਆਪਾਂ ਹੁਣ ਚੱਲਦੇ ਹਾਂ ਅੰਦਰ ਦਰਬਾਰ ਸਾਹਿਬ ਵੱਲ ਤੇ ਤੁਹਾਨੂੰ ਕਰਾਉਣੇ ਚੱਲ ਕੇ ਦਰਬਾਰ ਸਾਹਿਬ ਦੇ ਦਰਸ਼ਨ, ਤੇ ਉਸ ਤੋਂ ਬਾਅਦ ਗੁਰੂ ਤੇਗ ਬਹਾਦਰ ਜੀ ਦਾ ਕੀ ਇਤਿਹਾਸ ਹੈ ਇਸ ਗੁਰਦੁਆਰਾ ਸਾਹਿਬ ਦੇ ਨਾਲ, ਤੇ ਤੁਹਾਨੂੰ ਸਾਰਾ ਇਸ ਬਲੌਗ ਵਿੱਚ ਦੱਸਾਂਗੇ। ਤੇ ਇਸ ਟਾਈਮ ਆਪਾਂ Gurudawra sahib ਦੀ ਜੋ ਮੇਨ ਇਮਾਰਤ ਹੈ, ਮੇਨ ਦਰਬਾਰ ਸਾਹਿਬ ਹੈ, ਬਿਲਕੁਲ ਉਸਦੇ ਸਾਹਮਣੇ ਹੈ ਜੀ। ਤੇ ਸਾਹਮਣੇ ਬਣਿਆ ਹੋਇਆ ਜੀ ਹਾਲ ਸੰਗਤ ਵਾਸਤੇ ਬੈਠਣ ਵਾਸਤੇ, ਤੇ ਇੱਧਰ ਬਣਿਆ ਜੀ ਹਾਲ ਸਾਰਾ ਕੁਛ ਤੇ ਸਾਹਮਣੇ ਜੀ ਦਰਬਾਰ ਸਾਹਿਬ। ਤੇ ਆਪਾਂ ਹੁਣ ਚੱਲ ਕੇ ਕਰਦੇ ਹਾਂ ਦਰਬਾਰ ਸਾਹਿਬ ਦੇ ਦਰਸ਼ਨ, ਤੇ ਉਸ ਤੋਂ ਬਾਅਦ ਜੋ ਵੀ ਇਤਿਹਾਸ ਹੈ ਇਸ Gurughar ਦਾ ਤੁਹਾਨੂੰ ਉਹਦੇ ਇਤਿਹਾਸ ਨਾਲ ਜੋੜਾਂਗੇ, ਬਾਕੀ ਸਿੱਖ ਸੰਗਤਾਂ ਨੂੰ ਨੂੰ ਇਤਿਹਾਸ ਬਾਰੇ ਵੀ ਜਾਣੂ ਕਰਾਵਾਂਗੇ, Gurughar ਦਾ ਕੀ ਇਤਿਹਾਸ ਹੈ। ਤੇ ਫਿਲਹਾਲ ਆਪਾਂ ਪਹਿਲਾਂ ਕਰਦੇ ਦਰਬਾਰ ਸਾਹਿਬ ਦੇ ਦਰਸ਼ਨ ਅੰਦਰ ਚੱਲ ਕੇ। ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹੀ ਨੌਵੀਂ ਜੋ ਗੁਰਦੁਆਰਾ ਬਣਿਆ ਜੀ ਪਾਤੜਾਂ ਸ਼ਹਿਰ ਦੇ ਵਿੱਚ। ਤੇ ਇਹ ਸੀਗਾ ਆਪਣਾ ਅੱਜ ਦਾ ਗੁਰਦੁਆਰਾ ਜੋ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਪਵਿੱਤਰ ਸਥਾਨ ਬਣਿਆ ਹੈ ਜੀ ਪਿੰਡ ਸ਼ਹਿਰ ਪਾਤੜਾਂ ਵਿੱਚ। ਵੈਸੇ ਗੁਰਦੁਆਰੇ ਦਾ ਕੋਈ ਇਤਿਹਾਸ ਨਾਲ ਕੋਈ ਜ਼ਿਆਦਾ ਸੰਬੰਧ ਨਹੀਂ ਹੈ। ਇਹ ਇੱਥੇ ਇੱਕ ਲੋਕਲ ਪ੍ਰਬੰਧਕ ਕਮੇਟੀ ਵੱਲੋਂ ਇਹ ਗੁਰਦੁਆਰਾ ਸਿੱਖ ਸੰਗਤ ਦੇ ਸਹਿਯੋਗ ਨਾਲ ਬਣਾਇਆ ਗਿਆ ਤੇ Gurudawra sahib ਦਾ ਆਪਦਾ ਇੱਕ ਚੈਰੀਟੇਬਲ ਹਸਪੀਟਲ ਵੀ ਬਣਾਇਆ ਹੋਇਆ ਹੈ, ਇੱਕ ਸਕੂਲ ਬਣਿਆ ਹੋਇਆ ਜਿਹਦੀ ਸਾਰੀ ਦੇਖ ਦੇਖ ਇੱਥੋਂ ਦੀ ਲੋਕਲ ਪ੍ਰਬੰਧਕ ਕਮੇਟੀ ਹੈ ਉਹ ਕਰਦੀ ਹੈ। ਤੇ ਇਹ Gurudawra sahib ਪਟਿਆਲਾ ਤੋਂ ਜਦੋਂ ਆਪਾਂ ਪਾਤੜਾਂ ਸ਼ਹਿਰ ਦੇ ਪੁਰਾਣੇ ਬੱਸ ਸਟੈਂਡ ਲਵੇ ਆਉਂਦੇ ਹਾਂ ਤਾਂ ਉਸ ਜਗ੍ਹਾ 'ਤੇ ਇਹ Gurudawra sahib ਬਣਿਆ ਹੋਇਆ ਤੇ ਇੱਥੇ ਰਹਿਣ ਲਈ ਵੀ ਕਮਰੇ ਬਣੇ ਹੋਣ, ਜੋ ਰਾਤ ਬਰਾਤ ਕੋਈ ਲੇਟ ਫੇਟ ਹੁੰਦੀ ਹੈ ਤਾਂ ਇੱਥੇ ਰਹਿਣ ਵਾਸਤੇ ਗੁਰੂ ਘਰ ਵਿੱਚ ਕਮਰੇ ਵੀ ਮਿਲਦੇ ਹਨ ਤੇ ਲੰਗਰ ਪਾਣੀ ਤੇ ਸੇਵਾ ਦਾ ਪ੍ਰਬੰਧ ਹੈ ਜੋ 24 ਘੰਟੇ ਚੱਲਦਾ ਰਹਿੰਦਾ ਹੈ। ਤੇ ਇਹ ਸੀ ਆਪਣਾ ਅੱਜ ਦਾ ਬਲੌਗ ਤੇ ਪਾਤੜਾਂ ਦਾ ਸੀਗਾ, Gurudawra sahib ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਪਵਿੱਤਰ ਸਥਾਨ ਦਾ ਸੀਗਾ, ਜਿੱਥੇ ਆਪਾਂ ਜਿਸ ਨੂੰ ਦਰਸ਼ਨ ਕਰਵਾਏ ਨੇ। ਤੇ ਹੁਣ ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ, ਕੋਈ ਨਵੀਂ ਜਗ੍ਹਾ ਤੋਂ ਨਵਾਂ ਇਤਿਹਾਸ ਲੈ ਕੇ ਕਿਸੇ ਨਵੇਂ ਸਥਾਨ ਦੇ। ਨਵੇਂ ਨਵੇਂ ਚੈਨਲ ਤੇ ਆਏ ਦਰਸ਼ਕਾਂ ਨੂੰ ਬੇਨਤੀ ਹੈ ਕਿ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਵਾਲਾ ਬਟਨ ਦੱਬ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤਕਰੀਬਨ ਮਿਲਦਾ ਰਹੇ। ਸੋ ਅਸੀਂ ਤੁਹਾਡੇ ਲਈ ਵਾਸਤੇ ਨਵੀਂ ਨਵੀਂ ਵੀਡੀਓ ਲੈ ਕੇ ਆਈਏ। ਸੋ ਰੱਖੋ ਆਪਣਾ ਖਿਆਲ ਜੀ, ਰੱਬ ਰਾਖਾ।